ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਸ਼ਹਿਰ ਜੈਤੋ, ਤਹਿਸੀਲ ਵੀ ਇਹਨੂੰ ਜੈਤੋ ਪੈਂਦੀ ਆ ਤੇ ਜ਼ਿਲ੍ਹਾ ਬਾਈ ਜੀ ਫਰੀਦਕੋਟ ਆ, ਜਿਸ ਦੇ ਵਿੱਚ ਬਾਈ ਜੀ ਹੋਣਾ ਕੋਲੇ ਇਹਨਾਂ ਦਾ ਵੈਸੇ ਡੈਰੀ ਦਾ ਕੰਮ ਆ ਤੇ ਘਰ ਦੇ ਪਸ਼ੂ ਹੀ ਤਿਆਰ ਹੋਏ ਆ। ਇੱਕ ਬਾਈ ਜੀ ਕੋਲੇ ਤੋਕੜ ਗੱਭਣ ਝੋਟੀ ਆ, ਮਗਰ ਇਹਦੇ ਕੱਟੀ ਆ ਤੇ ਇੱਕ ਗੱਭਣ ਆ ਤੇ ਤੀਜਾ ਨੰਬਰ ਕਿਵੇਂ ਆ? ਸੂਣ ਵਾਲੀ ਆ?
ਨਹੀਂ ਨਹੀਂ, ਤੀਜਾ ਨੰਬਰ ਗੱਭਣ ਹੈ।
ਗੱਭਣ ਸੂਣ ਵਾਲੀ,
ਇੱਕ ਮਹੀਨੇ ਦੀ ਗੱਭਣ ਹੈ ਤੇ ਅੱਠ ਕਿਲੋ ਦੁੱਧ।
ਇੱਕ ਮਹੀਨੇ ਦੀ ਗੱਭਣ ਤੇ ਅੱਠ ਕਿਲੋ ਦੁੱਧ, ਠੀਕ ਆ।
ਤੋਕੜ।
ਤੇ ਬਾਕੀ ਆਪਾਂ ਗੱਲਬਾਤ ਬਾਈ ਜੀ ਹੋਣਾ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਹਰਪ੍ਰੀਤ ਸਿੰਘ, ਸਰਦਾਰ ਡੇਅਰੀ ਫਾਰਮ, ਆਪਣਾ ਟਿੱਬੀ ਸਾਹਿਬ ਰੋਡ, ਜੈਤੋ ਜੀ।
ਹਾਂਜੀ। ਹਾਂਜੀ, ਠੀਕ ਆ ਜੀ। ਤੇ ਕਿੰਨੇ ਨਗ ਆ ਜੀ ਅੱਜ ਆਪਣੇ ਕੋਲ ਸੇਲ ਕਰਨ ਵਾਲੇ?
ਆਪਣੇ ਕੋਲੇ ਇੱਕ ਆਹ ਵਾਲਾ ਪਸ਼ੂ ਹੈ ਜੀ, ਇਹ ਗੱਭਣ ਤਿਆਰ ਹੈ ਜੀ, ਝੋਟੀ ਦੂਜੇ ਸੂਏ ਜੀ, ਬਹੁਤ ਚੰਗੀ ਝੋਟੀ ਹੈ ਜੀ।
ਹਾਂ, ਠੀਕ ਆ ਜੀ। ਤੇ ਦਿਨ ਬਾਈ ਜੀ ਕਿੰਨੇ ਲੈ ਜੂ ਇਹ?
ਇਹ ਦੋ ਚਾਰ ਦਿਨ ਲਊਗੀ।
ਦੋ ਚਾਰ ਦਿਨ ਲਊਗੀ। ਤੇ ਆਪਣਾ ਫਿਰ ਘਰ ਦੇ ਮਾਲ ਕੇ ਖਰੀਦਿਆ ਵਾ ਇਹ?
ਘਰ ਦੇ ਹੈ ਜੀ, ਪਸ਼ੂ ਦੁੱਧ ਤੇ ਲੱਗੇ ਹੋਏ ਜੀ।
ਦੁੱਧ ਤੇ ਲੱਗੇ ਹੋਏ ਆ। ਲੈ ਤੋਰ ਚਾਲ ਵੀ ਬਾਈ ਆਪਾਂ ਚੈੱਕ ਕਰਾਉਣੇ ਆ, ਤੋਰ ਕੇ ਵਿਖਾ ਦਿਓ।
ਬਾਈ ਦਿਖਾਈ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੂਏ ਕਿਹੜਾ ਸੂਣਾ ਬਾਈ ਇਹਨੇ?
ਦੂਜੇ ਸੂਏ ਸੂਗੀ ਜੀ,
ਦੂਜੇ ਸੂਗੀ, ਵੱਡੀ ਆ ਝੋਟੀ ਪੂਰੀ ਹਨਾ।
ਗੱਭਣ ਤਿਆਰ ਹੈ।
ਲਓ ਬਾਈ ਜੀ, ਗੱਭਣ ਤਿਆਰ ਆ, ਦੂਜੇ ਸੂਏ ਸੂਣਾ ਝੋਟੀ ਨੇ, ਫੁੱਲ ਚੰਗੀ ਆ, ਥਣਲੇ ਵੀ ਦੀ ਪੂਰੀ ਸਾਫ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਮੋੜ ਲਿਓ ਬਾਈ ਜੀ, ਤੋਰ ਚਾਲ ਚੈੱਕ ਕਰੋ ਜੀ। ਥਣ ਥਣ ਬੜਾ ਕਰਮ ਵਾਲੀ ਨੂੰ ਚੰਗਾ ਲੱਗਿਆ, ਸਿੰਗ ਕੁਆਲਿਟੀ ਦੀ ਸੋਹਣੀ ਹੈ, ਕਾਲੀ ਡੰਜ ਝੋਟੀ ਆ, ਕੱਲਾ ਕੱਲਾ ਥਾਂ। ਜਿੱਦੇ ਨੂੰ ਤਿਆਰੀ ਕਰਨੀ ਉਦੇ ਨੂੰ ਕਰਮ ਵਾਲੀ ਨੇ ਲੇਵਾ ਸੁੱਖ ਨਾਲ ਪੂਰਾ ਭਰ ਲੈਣਾ।
ਮੂਹਰੇ ਮਾਰ ਦੀ
ਲਓ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰੋ ਜੀ, ਪੂਰੀ ਗ੍ਰੈਬ ਚ ਆ, ਚਾਰੇ ਪਾਸੇ ਫੁੱਲ ਬਿੱਥੀ ਪਈ ਆ, ਬਾਕੀ ਕੋਈ ਫੋੜ ਛਾਂਗ ਹੈ ਨੀ ਗੀ ਕਰਮ ਵਾਲੀ ਦੇ। ਸਿੰਗਰੀ ਸੁੰਗੀ ਦੀ ਬੜੀ ਸੋਹਣੀ ਆ ਬਾਈ ਜੀ। ਤੇ ਬਾਈ ਜੀ ਜੇ ਆਪਾਂ ਮੁੱਲ ਦੀ ਗੱਲ ਕਰੀਏ ਕਿੰਨੇ ਦੇ ਦਾਂਗੇ ਜਾਇਜ਼?
ਮੁੱਲ ਦੀ ਗੱਲ ਕਰੀਏ ਬਾਈ ਜੀ, ਮੁੱਲ ਕਰਨ ਨੂੰ ਤਾਂ ਇੱਕ ਚਾਲੀ ਕਰ ਲੈਂਦੇ ਹਾਂ ਜੀ, ਪਰ ਇੱਕ ਵੀਹ ਦੀ, ਇੱਕ ਵੀਹ ਚੋਂ ਮਾਨਤਾਨ ਕਰ
ਇੱਕ ਵੀਹ ਦੀ ਦੇਣੀ ਆ ਜੀ, ਮਾਨ ਤਾਨ ਕਰਦਾ। ਲਓ ਬਾਈ ਜੀ, ਬਾਈ ਜੀ ਦਾ ਬਿਲਕੁਲ ਜਾਇਜ਼ ਮੁੱਲ ਆ, ਬਾਈ ਦੀ ਗੱਲ ਪੱਕੀ ਆ। ਆਵੇਂ ਉਹ ਜਿਹਾ ਮੱਝਾਂ ਦਾ ਲੈ ਇੱਕ ਚਾਲੀ ਮੁੱਲ ਕਰਦਾ ਹੀ ਕਰਦਾ।
ਘਰ ਦੀ ਸਾਡੇ ਘਰ ਦੀ ਮੱਝ ਹੈ, ਪਹਿਲੇ ਸੂਏ ਅਸੀਂ ਬਾਰਾਂ ਤੇਰਾਂ ਲੀਟਰ ਖੁੱਲਾ ਦੁੱਧ ਚੋਇਆ ਹੋਇਆ, ਹੁਣ ਦੂਜੇ ਸੂਏ ਸੂ
ਠੀਕ ਆ। ਇੱਕ ਵੀਹ ਦੇ ਵਿੱਚ ਫਿਰ ਕਿੰਨਾ ਕਮਾਨ ਕਰ ਦੋਗੇ? ਪੰਜ ਹਜ਼ਾਰ ਦਾ ਪੰਦਰਾਂ ਕੁ ਦੀ ਦੇ ਦੋਗੇ?
ਕਰ ਦਿਆਂਗੇ ਜੀ।
ਠੀਕ ਆ ਜੀ। ਲਓ ਬਾਈ ਜੀ ਦੇ ਦੇਣਗੇ। ਤੇ ਦੂਜਾ ਨੰਬਰ ਬਾਈ ਜੀ ਤੋਕੜ ਗੱਭਣ ਝੋਟੀ ਆ ਹਨਾ?
ਦੂਜੇ ਸੂਏ ਤੋਕੜ ਗੱਭਣ ਹੈ ਜੀ।
ਹਾਂਜੀ,
ਦੁੱਧ ਬਾਈ ਜੀ ਇਹ ਥੱਲੇ ਅੱਠ ਕਿਲੋ, ਪਰ ਤੁਸੀਂ ਸੱਤ ਕਿਲੋ ਮੰਨੋ,
ਸੱਤ ਮੰਨ ਕੇ। ਮਗਰ ਬੱਚਾ ਕੀ ਹੈ ਜੀ?
ਮਗਰ ਕੱਟੀ ਹੈ ਜੀ।
ਕੱਟੀ ਹੈ। ਤੇ ਗੱਭਣ ਕਿੰਨੇ ਟਾਈਮ ਦੀ ਹੈ ਜੀ?
ਆਹ ਕੱਟੀ ਹੈ ਜੀ ਇਹਦੀ।
ਠੀਕ ਹੈ ਜੀ, ਚਾਰ ਮਹੀਨਿਆਂ ਦੀ।
ਗੱਭਣ ਹੈਗੀ ਚਾਰ ਮਹੀਨਿਆਂ ਦੀ ਜੀ। ਹਾਂਜੀ, ਚੈੱਕ ਪਾਸ ਹੈ ਜੀ, ਕਰਾਈ ਹੋਈ ਹੈ ਜੀ,
ਚੈੱਕ ਕਰਾਈ ਵੀ ਆਪਾਂ, ਪਾਸ ਅਗਲਾ ਦੀ ਕਰਾ ਕੇ ਲਿਜਾ ਸਕਦਾ। ਠੀਕ ਹੈ ਜੀ। ਲਓ ਬਾਈ ਜੀ, ਤੁਸੀਂ ਤੋਰ ਤੋਰ ਕੇ ਵਿਖਾ ਦਿਓ ਮਾੜੀ।
ਦਿਖਾ ਦੇ।
ਲਓ ਬਾਈ ਜੀ, ਬਾਈ ਜੀ ਨੇ ਚੈੱਕ ਪਾਸ ਕਰਾਈ ਵੀ ਤੇ ਬਾਕੀ ਨਾ ਝੋਟੀ ਚੋਈ ਵੀ ਆ, ਹੁਣੇ ਮੇਰੇ ਖੜੇ ਤੇ ਚੋਤੀ ਸੀ। ਐ ਨਾ ਕੋਈ ਵੀਰ ਕਵੇ ਵੀ ਖਾਲੀ ਆ ਥਣ ਲੇਵਾ, ਦੁੱਧ ਵਾਲਾ ਨਹੀਂਗਾ। ਦੁੱਧ ਬਾਈ ਉਹ ਕੇਟਲੀ 'ਚ ਰੱਖਿਆ ਪਿਆ, ਹੁਣੇ ਬੰਦੇ ਆਏ ਸੀ ਤੇ ਉਹਨੇ ਚੋ ਕੇ ਵੇਖਣੀ ਹੋਣੀ, ਚੁਆਤੀ ਬਾਈ ਨੇ। ਲਓ ਜੀ, ਸੋਹਣੀ ਸੁਨੱਖੀ ਝੋਟੀ ਆ, ਰਾਜੀ ਭਲੀ ਆ, ਚੈੱਕ ਪਾਸ ਹੋਈ ਵੀ ਤੇ ਤੁਸੀਂ ਬਾਈ ਜੀ ਆਪਦੀ ਕਰਾ ਕੇ ਲਿਜਾਣੀ ਆ। ਤੋਰ ਚਾਲ ਬਾਈ ਜੀ ਬਹੁਤ ਚੰਗੀ ਆ। ਮੋੜ ਲਿਆਓ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ ਥੱਲੜੇ ਪਾਸੇ, ਤੇ ਉੱਤੇ ਬਾਈ ਜੀ ਤੁਸੀਂ ਸੰਪਰਕ ਕਰ ਲੈਣਾ। ਹੁਣ ਵੈਸੇ ਝੋਟੀ ਦੀ ਚਵਾਈ ਹੋਈ ਵੀ ਆ, ਤੁਸੀਂ ਆਪਦੀ ਤਸੱਲੀ ਕਰਕੇ ਚੋ ਕੇ ਪਰਖ ਨਿਰਖ ਕਰਕੇ ਫੇਰ ਲੈ ਕੇ ਜਾਣੀ ਬਾਈ ਜੀ। ਆਪਣਾ ਕੰਮ ਆ ਵੀਡੀਓ ਬਣਾਉਣਾ, ਸਾਫ ਸੁਥਰੀ ਆ। ਤੇ ਇਹ ਬਾਈ ਜਾਇਜ਼ ਆਪਾਂ ਕਿੰਨੇ ਦੇਵਾਂਗੇ?
ਮਗਰ ਕੱਟੀ ਹੈ ਜੀ, ਚੈੱਕ ਪਾਸ ਚਾਰ ਮਹੀਨਿਆਂ ਦੀ, ਦੁੱਧ ਸੱਤ ਕਿਲੋ ਤਾਂ ਹਾਜ਼ਰ ਹੀ ਹੈ, ਪਰ ਅੱਠ ਤੋਂ ਸੱਤ ਕਿਲੋ ਹਾਜ਼ਰ ਹੈ।
ਸੱਤ ਹਜ਼ਾਰ ਆ ਜੀ,
ਹਾਂਜੀ, ਆਪਾਂ ਦੇਵਾਂਗੇ ਜੀ ਨੂੰ ਮੁੱਲ ਕਰਨ ਨੂੰ ਬਾਈ ਜੀ ਅੱਸੀ ਕਰ ਲਓ ਜੀ, ਪਝੱਤਰ ਹਜ਼ਾਰ ਦੀ ਮੱਝ ਲੈ ਜੀ।
ਪਝੱਤਰ ਹਜ਼ਾਰ ਦੀ ਕੋਈ ਹੋ ਜੂ ਮਾਨਤਾਨ ਪੰਜ ਚੌਂਕੇ ਦਾ ਥੋੜਾ ਘਣਾ ਕਰ ਦਾਂਗੇ।
ਕਰ ਦਿਆਂਗੇ ਜੀ। ਕੋਈ ਨੀ।
ਲਓ ਬਾਈ ਜੀ ਦੋ ਤੇ ਤੀਜਾ ਨੰਬਰ ਬਾਈ ਜੀ।
ਤੀਜਾ ਨੰਬਰ ਬਾਈ ਜੀ, ਇਹ ਵੀ ਸਾਡੇ ਘਰ ਦੀ ਝੋਟੀ ਹੈ ਜੀ।
ਹਾਂਜੀ,
ਸਾਡੇ ਕੋਲੇ ਪਸ਼ੂ ਬਾਹਲੇ ਹੋਣ ਕਰਕੇ ਅਸੀਂ ਇਹਨੂੰ ਵੇਚਦੇ ਹਾਂ ਜੀ, ਕਿਉਂਕਿ ਇਹਦੇ ਥੱਲੇ ਇਸ ਟਾਈਮ ਆਹ ਕੱਟਾ ਜੀ ਤੇ ਦੁੱਧ ਅੱਠ ਕਿਲੋ ਹੈ ਜੀ, ਅੱਠ ਕਿਲੋ ਡੱਬੇ ਵਾਲਾ ਜੀ।
ਕੱਟਾ ਜੀ, ਅੱਠ ਕਿਲੋ ਡੱਬਿਆਂ ਵਾਲਾ। ਠੀਕ ਹੈ ਜੀ,
ਔਰ ਇੱਕ ਮਹੀਨਾ ਤੇ ਪੰਜ ਛੇ ਦਿਨ ਹੋ ਗਏ ਬਣੀ ਨੂੰ ਇਹਨੂੰ ਬਣੀ।
ਠੀਕ ਹੈ ਜੀ, ਇੱਕ ਮਹੀਨਾ ਪੰਜ ਛੇ ਦਿਨ।
ਹਾਂਜੀ, ਟੀਕਾ ਭਰਾਇਆ ਹੋਇਆ ਜੀ ਇੱਕ ਮਹੀਨਾ ਪੰਜ ਛੇ ਦਿਨਾਂ ਦਾ ਜੀ। ਝੋਟੀ ਪੂਰੀ ਵਧੀਆ ਕੱਦ ਕਾਠ ਵਾਲੀ ਹੈ।
ਠੀਕ ਠੀਕ ਹੈ, ਗਾਹ ਦੀ ਕਿਸਮਤ ਜੀ।
ਹਾਂਜੀ, ਹਰਿਆਣੇ ਦੀ ਝੋਟੀ ਆ ਬਾਈ ਜੀ ਇਹ।
ਠੀਕ ਹੈ ਜੀ। ਤੇ ਮਗਰ ਬਾਈ ਕੱਟਾ ਤੇ ਕੱਟੇ ਤੇ ਮਿਲੂਗੀ ਇਹ, ਛੱਡਣਾ ਪਊਗਾ।
ਕੱਟੇ ਦੀ ਮਿਲਦੀ ਹੈ ਜੀ, ਅੱਠ ਕਿਲੋ ਦੁੱਧ ਹੈ ਜੀ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਇਹਦੀ ਵੀ ਚੈੱਕ ਕਰਾਉਣੇ ਆ। ਲੈ ਚਲੋ ਵੀਰੇ, ਤਸੱਲੀ ਪਰ ਤੁਸੀਂ ਆਪ ਕਰਨੀ ਆ। ਚੰਗੀ ਆ ਝੋਟੀ ਬਾਈ ਜੀ, ਸਿੰਗ ਸੁੰਗ ਵੀ ਸੋਹਣਾ, ਥਣਾ ਦੀ ਪੂਰੀ ਸਾਫ ਆ, ਕੱਲਾ ਕੱਲਾ ਥਣ ਆ। ਤੇ ਦੁੱਧ ਬਾਅਦ ਦੀ ਬਾਈ ਜੀ ਨੇ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ, ਬਾਕੀ ਤੁਸੀਂ ਚੋ ਚਵਾ ਕੇ ਆਪਦੀ ਤਸੱਲੀ ਪਰਖ ਕਰਕੇ ਲੈ ਕੇ ਜਾਣੀ ਆ। ਮੋੜ ਲਿਓ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਚੱਲੂਗਾ ਸਕਰੀਨ ਦੇ ਥੱਲੇ ਪਾਸੇ, ਉਹ ਤੇ ਬਾਈ ਜੀ ਸੰਪਰਕ ਕਰ ਲਿਓ। ਲੈ ਚਲੋ। ਲਓ ਬਾਈ, ਅੱਜ ਬਾਈ ਜੀ ਹੋਣਾ ਕੋਲੇ ਤਿੰਨ ਹੀ ਨਗ ਸੀ ਨਾ ਵਿਕਾਊ ਆਪਣੇ ਕੋਲੇ, ਤਿੰਨ ਨਗ ਸੀ ਵਿਕਾਊ, ਤਿੰਨੇ ਬਾਈ ਜੀ ਤੁਹਾਨੂੰ ਵਿਖਾਤੇ ਆ।
ਤਿੰਨ ਨਾ ਬਾਈ।
ਤਿੰਨਾਂ ਨਗਾਂ ਦੇ ਵਿੱਚੋਂ ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਇਹ ਬਾਈ ਜੀ ਆਪਾਂ ਜਾਇਜ਼ ਫਿਰ ਕਿੰਨੇ ਦੇ ਦਾਂਗੇ?
ਇਹ ਬਾਈ ਜੀ ਆਪਾਂ ਮੁੱਲ ਅੱਸੀ ਕਰਕੇ ਪਝੱਤਰ ਹਜ਼ਾਰ ਦੀ ਮੱਝ ਦੇ ਪਝੱਤਰ ਦੀ ਹੈ।
ਪਝੱਤਰ ਦੀ ਏ। ਠੀਕ ਹੈ। ਤੇ ਜੇ ਤੋਕੜਾਂ ਦੀ ਜੋੜੀ ਲੈਣ ਵਾਲਾ ਹੋਇਆ ਫਿਰ ਹੋ ਜੂ ਵੱਧ ਮਾਨਤਾਨ?
ਕੋਈ ਨਹੀਂ ਕਰਦੇ।
ਹਾਂ, ਖੁੱਲਾ ਹੋ ਜੂਗਾ ਬਾਈ ਜੀ ਮਾਨਤਾਨ ਨਹੀਂ, ਪਝੱਤਰ ਦੀ ਉਹ ਆਉਂਦੇ ਆ। ਤੇ ਬਾਈ ਜੀ ਫਿਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਸੌ ਪਚਵੰਜਾ ਜੀ ਤੀਹ ਛੇ ਸੌ ਛੱਤੀ, ਅਠਾਨਵੇਂ ਪੰਜ ਸੌ ਪਚਵੰਜਾ ਤੀਹ ਛੇ ਸੌ ਛੱਤੀ।
ਹਾਂਜੀ, ਠੀਕ ਹੈ, ਇੱਕ ਵਾਰੀ ਫਿਰ ਦੱਸ ਦਿਓ ਜੀ। ਤੀਹ ਛੇ ਛੱਤੀ। ਠੀਕ ਹੈ ਬਾਈ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ। ਤੇ ਤਿੰਨ ਨਗ ਸੀਗੇ ਬਾਈ ਜੀ ਉਹਨਾਂ ਕੋਲੇ ਵਿਕਾਊ, ਤੇ ਤਿੰਨੇ ਵੀਰ ਮੇਰੇ ਤੁਹਾਨੂੰ ਵਿਖਾਤੇ ਆ। ਤੇ ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।